ਬੈਠ ਗਿਆ, ਉਹਦਾ ਕੋਈ ਜਵਾਬ ਨਹੀਂ, ਕਿਉਂਕਿ ਇਹ ਚੀਜ਼ ਹਰ ਇੱਕ ਨੂੰ ਨਸੀਬ ਨਹੀਂ ਹੁੰਦੀ। ਜੋ ਕਲਾਸੀਕਲ ਹੈ ਤਾਂ ਕਲਾਸੀਕਲ ਦਾ ਮਾਹਿਰ ਹੈ, ਕੋਈ ਫੋਕ ਗਾਉਂਦਾ ਤਾਂ ਫੋਕ ਦਾ ਹੈ, ਲੇਕਿਨ ਉਹ ਐਸਾ ਮਾਹਿਰ। ਔਰ ਫਿਰ ਅੱਜ ਕੱਲ੍ਹ ਦੇ ਜਿਹੜੇ ਕਲਾਕਾਰ ਹੈ, ਉਹਨਾਂ ਨੂੰ ਸਰਦੂਲ ਦੇ ਗਾਏ ਗਾਣੇ ਸੁਣਨੇ ਚਾਹੀਦੇ ਆ, ਜੇ ਨਹੀਂ ਸੁਣੇ। ਔਰ ਦੂਜੀ ਗੱਲ ਇਹ ਹੈ ਕਿ ਸੁਰ ਤਾਂ ਹੈ ਹੀ, ਸਭ ਮੰਨਦੇ ਆ ਵੀ ਬਹੁਤ ਸੁਰੀਲਾ ਆਰਟਿਸਟ ਸੀ, ਲੇਕਿਨ ਉਹ 'ਚ ਸਿੱਖਣ ਵਾਲਾ ਕੀ ਹੈ? ਸੁਰ ਦਾ ਲਗਾਓ, ਫੀਲਿੰਗ, ਕਿਆ ਜਜ਼ਬਾਤ ਨਾਲ ਉਹ ਗਾਣਾ। ਮੈਨੂੰ ਸਾਰੀ ਉਮਰ, ਮੈਂ ਬਹੁਤ ਰਿਕਾਰਡ ਕੀਤੇ, ਯਮਲਾ ਜੀ ਤੋਂ ਲੈ ਕੇ ਤੇ ਅੱਜ ਵੀ ਕੰਮ ਕਰ ਰਿਹਾ, ਹਾਲਾਂਕਿ ਮੇਰੀ ਉਮਰ ਨਹੀਂ ਕੰਮ ਕਰਨ ਦੀ, ਪਰ ਫਿਰ ਵੀ ਕਰ ਰਿਹਾ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਮੈਂ, ਮੇਰੇ ਜਿਤਨੇ ਵੀ ਹਜ਼ਾਰੋਂ ਗਾਣੇ ਬਣਾਏ ਆ, ਕੰਪੋਜੀਸ਼ਨਸ ਬਣਾਏ ਆ, ਪਰ ਜੋ ਫੀਲ ਔਰ ਜੋ ਇਨਸਾਫ ਕੰਪੋਜੀਸ਼ਨ ਨਾਲ ਸਰਦੂਲ ਦੇ ਗਿਆ, ਉਹ ਕੋਈ ਨਹੀਂ ਅੱਜ ਤੱਕ ਦੇ ਸਕਿਆ, ਕੋਈ ਵੀ ਨਹੀਂ। ਸੋ ਉਸ ਦਾ ਫੀਲ, ਫਿਰ ਤੁਸੀਂ ਕਦੇ ਨਹੀਂ ਦੇਖਿਆ ਹੋਏਗਾ ਸਰਦੂਲ ਨੂੰ ਮੂੰਹ ਬਣਾਉਂਦੇ ਨੂੰ। ਉਹ ਕਈ ਤੇ ਆ ਕੇ ਸਟੇਜ ਤੇ ਅੱਖਾਂ ਹੀ ਮੀਚ ਲੈਂਦੇ ਆ, ਅੱਖਾਂ ਮੀਚ ਕੇ ਗਾਈ ਜਾਂਦੇ ਆ। ਕਈ ਐਸੇ ਵਿੰਗੇ ਟੇਢੇ ਮੂੰਹ ਬਣਾਉਂਦੇ ਆ, ਜੋ ਕਈ ਚੀਜ਼ਾਂ ਹੁੰਦੀਆਂ ਨੇ। ਫਿਰ ਪ੍ਰੋਨੰਸੀਏਸ਼ਨ, ਉਚਾਰਨ, ਕਈ ਵਿਚਾਰੇ ਗਾਉਂਦੇ ਚੰਗੇ, ਪਰ ਉਚਾਰਨ ਨਹੀਂ ਚੰਗਾ ਹੁੰਦਾ। ਇਹ ਹਰ ਖੂਬੀ ਸੀ ਸਰਦੂਲ ਸਿਕੰਦਰ ਦੇ ਅੰਦਰ, ਇਸੇ ਕਰਕੇ ਉਹਨੂੰ ਯਾਦ ਕੀਤਾ ਜਾ ਰਿਹਾ। ਨਹੀਂ ਤਾਂ ਬਥੇਰੇ ਆਉਂਦੇ ਆ, ਬਥੇਰੇ ਗਾਉਂਦੇ ਆ, ਚਲੇ ਜਾਂਦੇ ਆ। ਹੁਣ ਮੈਂ ਬਸ ਇੱਕੋ ਬੇਨਤੀ ਕਰਨੀ ਹੈ, ਮੇਰੀ ਸਿਹਤ ਠੀਕ ਨਹੀਂ ਹੈ, ਪਰ ਮੇਰਾ ਆਣਾ ਜ਼ਰੂਰੀ ਸੀ, ਕਿਉਂਕਿ ਘਰ ਬੈਠ ਕੇ ਵੀ ਮੈਂ ਪਰੇਸ਼ਾਨ ਰਹਿਣਾ ਸੀ, ਕਿਉਂਕਿ ਸਵੇਰੇ ਮੈਂ ਪੈਟ ਸਕੈਨ ਕਰਾ ਕੇ ਆਇਆ, 6 ਵਜੇ ਮੇਰੀ ਫੇਰ ਅਪਾਇੰਟਮੈਂਟ ਹੈ। ਪੈਰਾਂ ਮੈਥੋਂ ਤੁਰਿਆ ਨਹੀਂ ਜਾਂਦਾ, ਗਰਮ ਗਰਮ ਪਾਣੀ ਪੈ ਗਿਆ ਸਾਰੇ, ਦੋਨੋਂ ਪੈਰ ਮੇਰੇ ਬੁਰੀ ਹਾਲਤ ਹੈ। ਸੂਟ ਦੇ ਨਾਲ ਮੈਂ ਉਹ ਕੀ ਕਹਿੰਦੇ ਆ, ਨਾਇਲਨ ਚੱਪਲ ਪਾ ਕੇ ਆਇਆ ਹਾਂ। ਸੋ ਜ਼ਿਆਦਾ ਦੇਰ ਮੈਨੂੰ ਲਿਵਰ ਦੀ ਪ੍ਰੋਬਲਮ ਹੈ, ਜ਼ਿਆਦਾ ਦੇਰ ਬੈਠ ਨਹੀਂ ਸਕਦਾ, ਭਾਰ ਪੈਣ ਲੱਗ ਜਾਂਦਾ ਹੈ। ਸੋ ਮੈਂ ਇਸ ਲਈ ਮਾਫੀ ਮੰਗਾਂਗਾ ਕਿ ਵੀ ਮੈਂ, ਕਿਉਂਕਿ ਇੰਨੀ ਸੁਰੀਲੀ ਮਹਿਫਿਲ ਛੋੜ ਕੇ ਜਾਣਾ ਬੇਅਦਬੀ ਵੀ ਹੈ, ਅੱਛਾ ਨਹੀਂ ਲੱਗਦਾ ਤਾਂ ਵੱਖਰੀ ਗੱਲ ਹੈ, ਬੇਅਦਬੀ ਹੈ, ਪਰ ਮੇਰੀ ਮਜਬੂਰੀ ਹੈ। ਮੈਂ ਸੋ ਸਭ ਨੂੰ ਹੱਥ ਜੋੜ ਕੇ ਆਪਣੇ ਵੱਲੋਂ ਮਾਫੀ ਮੰਗਦਾ ਔਰ ਉਮੀਦ ਕਰਦਾ ਕਿ ਹਰ ਸਾਲ ਤੁਸੀਂ ਸਰਦੂਲ ਸਿਕੰਦਰ ਨੂੰ ਐਵੇਂ ਹੀ ਯਾਦ ਕਰਦੇ ਰਹੋਗੇ। ਔਰ ਅੱਜ ਮੇਰੇ ਕਹਿਣ ਤੋਂ ਬਾਅਦ ਸਰਦੂਲ ਦੇ ਸਾਰੇ ਗਾਣੇ ਪੁਰਾਣੇ ਸੁਣਨਾ, ਔਰ ਫਿਰ ਦੇਖੋ ਉਹਦੇ ਵਿੱਚ ਹੈ ਕੀ। ਖਾਲੀ ਗਾਣਾ ਸੁਣ ਕੇ ਨਹੀਂ, ਚੰਗਾ ਯਾਰ, ਉਹ ਯਾਰ ਵਧੀਆ ਨਹੀਂ, ਚੰਗਾ ਨਹੀਂ।